ਔਰ ਖੁਦਾ ਦਾ ਆਤਮਾ ਉਹਦੇ ਨਾਲ ਸੀ। ਤਾਂ ਅਜ਼ੀਜ਼ੋ, ਅੱਜ ਯੂਸਫ ਤੋਂ ਅਸੀਂ ਸਿੱਖਣਾ ਹੈ ਕਿ ਕੋਈ ਵੀ ਚਾਹੇ ਸਾਡੇ ਕੋਲ ਕੁਝ ਵੀ ਨਹੀਂ ਹੈ, ਚਾਹੇ ਬਿਲਕੁਲ ਹੀ ਅਸੀਂ ਖਾਲੀ ਹਾਂ, ਪਰ ਜੇਕਰ ਸਾਡੇ ਨਾਲ ਪਰਮੇਸ਼ਵਰ ਹੈ, ਅੰਤ ਦੇ ਵਿੱਚ ਸਭ ਕੁਝ ਹੈ, ਉਹ ਸਾਨੂੰ ਸਭ ਮਿਲੇਗਾ। ਪਰ ਕੀ ਕਰਨਾ ਹੈ? ਭਰੋਸਾ ਰੱਖਣਾ ਹੈ ਔਰ ਖੁਦਾ ਤੇ ਵਿਸ਼ਵਾਸ ਕਰਨਾ ਹੈ। ਤਾਂ ਇਸ ਨੂੰ ਤੁਸੀਂ ਸਮਝ। ਅਜ਼ੀਜ਼ੋ, ਆਈਏ ਆਪਾਂ ਛੋਟੀ ਪ੍ਰਾਰਥਨਾ ਕਰਾਂਗੇ, ਫਿਰ ਆਪਾਂ ਸੁਸਮਾਚਾਰ ਨੂੰ ਸੁਣਾਂਗੇ, ਪੜਾਂਗੇ ਔਰ ਜਾਣਾਂਗੇ। ਆਈਏ ਅੱਖਾਂ ਨੂੰ ਬੰਦ ਕਰਾਂਗੇ, ਪ੍ਰਾਰਥਨਾ ਕਰਾਂਗੇ। धन्यवाद मेरे परमेश्वर, स्वर्ग ਵਿੱਚ ਰਹਿਣ ਵਾਲੇ प्रभु, आपका शुक्रिया मेरे पिता, इस समय के लिए मेरे परमेश्वर जो हमें दिया मेरे प्रभु यीशु मसीह। खुदाबंद खुदा का तुझमें बढ़ते जाए, चलते जाए प्रभु यीशु मसीह। इस पवित्र वचन के लिए मेरे परमेश्वर मैं तेरा धन्यवाद करता हूँ कि हमें अपने कामों में इस्तेमाल कर प्रभु। आपका पवित्र आत्मा हमारी अगुवाई करे मेरे परमेश्वर, हमारे साथ होना मेरे प्रभु यीशु मसीह। मैं प्रार्थना करता हूँ मेरे प्रभु यीशु मसीह, जो पवित्र आत्मा सिखाए वही बोला जाए मेरे पिता परमेश्वर, वचन से पढ़ा जाए तो बड़ी खराई से हमें बोला जाए मेरे परमेश्वर। आपका धन्यवाद करते जो सुनने वाले हैं प्रभु यीशु मसीह, उनके हृदयों में ये वचन हो प्रभु यीशु मसीह और फल को प्राप्त करें खुदावंद खुदा मेरे परमेश्वर खुदावंद यीशु मसीह, तेरी देह एक पवित्र देह तैयार हो सके मेरे परमेश्वर राजा, और मेरे प्रभु हम सब मिलकर तेरे राज्य में आगे बढ़े। तो खुदावंद दया करना, कृपा करना, वचन के द्वारा रहम करना प्रभु यीशु मसीह, जितने सुन रहे हैं उन सब के ऊपर कृपा करना, यीशु मसीह के पाक और पवित्र नाम ਮੰਗਦੇ ਹਾਂ, ਆਮੀਨ, ਆਮੀਨ। ਤਾਂ ਅਜੀਜ਼ੋ, ਫਿਰ ਸੇ ਮੈਂ ਜੈ ਮਸੀਹ ਦੀ ਕਹਿਣਾ ਹਾਂ, ਖੁਦਾ ਸਭ ਨੂੰ ਬਰਕਤ ਦੇ। ਔਰ ਆਈਏ ਆਪਾਂ ਉਤਪਤੀ ਅਧਿਆਇ ਉਨਤਾਲੀ ਉਹਦੇ ਤਿੰਨ ਵਚਨ ਤੋਂ ਪੜਾਂਗੇ ਅਸੀਂ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਦੱਸਦਾ ਹੈ। ਆਈਏ ਪੜਾਂਗੇ।
ਤਦ ਉਸ ਦੇ ਸੁਆਮੀ ਨੇ ਵੇਖਿਆ ਕਿ ਯਹੋਵਾ ਉਸ ਦੇ ਅੰਗ ਸੰਗ ਹੈ ਅਤੇ ਜੋ ਵੀ ਉਹ ਕੰਮ ਕਰਦਾ ਹੈ, ਉਸ ਦੇ ਹੱਥ ਉਹ ਸਫਲ ਕਰਦਾ ਹੈ।
ਹਾਂ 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 ਹਾਲੇਲੂਇਆ।
ਹਾਲੇਲੂਇਆ।
ਤਾਂ ਅਜ਼ੀਜ਼ੋ, ਕਿ ਯੂਸਫ ਦੇ ਨਾਲ ਪਰਮੇਸ਼ਵਰ ਸੀ ਔਰ ਯੂਸਫ ਜੋ ਵੀ ਕੰਮ ਕਰਦਾ ਸੀ ਸਫਲਤਾਪੂਰਵਕ ਹੁੰਦਾ ਹੈ। ਤਾਂ ਕਿ ਯੂਸਫ ਇੱਕ ਸਫਲ ਮਨੁੱਖ ਸੀ, ਸਫਲ ਮਨੁੱਖ ਸੀ। ਜਿਸ ਕੰਮ ਨੂੰ ਵੀ ਹੱਥ ਲਾਉਂਦਾ ਸੀ ਉਹ ਸਫਲ ਹੋ ਜਾਂਦਾ ਸੀ, ਕਿਉਂਕਿ ਇੱਕ ਪਰਮੇਸ਼ਵਰ ਉਹਦੇ ਸਾਥ ਸੀ। ਜਦੋਂ ਯੂਸਫ ਨੂੰ ਵੇਚਿਆ ਜਾਂਦਾ ਹੈ, ਜਦੋਂ ਉਹਦੇ ਭਰਾ ਨੂੰ ਵੇਚਦੇ, ਕੁਛ ਵੀ ਯੂਸਫ ਕੋਲੇ ਨਹੀਂ ਹੁੰਦਾ ਤੇ ਯੂਸਫ ਨੂੰ ਇੰਨਾ ਵੀ ਪਤਾ ਨਹੀਂ ਹੁੰਦਾ ਕਿ ਮੈਂ ਅੱਗੇ ਜਾ ਕੇ ਪ੍ਰਾਈਮ ਮਿਨਿਸਟਰ ਬਣਾਂਗਾ ਜਾਂ ਮੈਂ ਮੰਤਰੀ ਬਣਾਂਗਾ ਜਾਂ ਮੈਂ ਪ੍ਰਧਾਨ ਮੰਤਰੀ ਬਣਾਂਗਾ, ਕਿਉਂਕਿ ਉਹਦੇ ਨਾਲ ਪਰਮੇਸ਼ਵਰ ਸੀ। ਅੱਜ ਜੇਕਰ ਅਸੀਂ ਕਿਸੇ ਵੀ ਪਰਿਸਥਿਤੀ 'ਚ ਹਾਂ, ਸਾਡੇ ਕੋਲ ਕੁਛ ਵੀ ਨਹੀਂ ਹੈ, ਤਾਂ ਜੇ ਤੁਹਾਡੇ ਨਾਲ ਪਰਮੇਸ਼ਵਰ ਹੈ ਤਾਂ ਤੁਹਾਨੂੰ ਸਭ ਕੁਝ ਮਿਲੇਗਾ। ਅੰਤ ਵੇਲੇ ਤੁਹਾਨੂੰ ਸਭ ਕੁਝ ਮਿਲੇਗਾ, ਤੁਹਾਡੇ ਨਾਲ ਪਰਮੇਸ਼ਵਰ ਹੋਏਗਾ। ਔਰ ਪਰਮੇਸ਼ਵਰ ਦੇ ਵਿੱਚ ਅਸੀਂ ਵਿਸ਼ਵਾਸ ਤੇ ਭਰੋਸੇ ਨੂੰ ਰੱਖਣਾ ਹੈ, ਜਿੱਦਾਂ ਯੂਸਫ ਨੇ ਪਰਮੇਸ਼ਵਰ ਨੂੰ ਪ੍ਰਸੰਨ ਕੀਤਾ।
ਔਰ ਜੋ ਕੁਛ ਵੀ ਯੂਸੁਫ ਦੇ ਨਾਲ ਹੋਇਆ, ਯੂਸੁਫ ਨੇ ਪਰਮੇਸ਼ਰ ਨੂੰ ਛੱਡਿਆ ਨਹੀਂ ਔਰ ਪਰਮੇਸ਼ਰ ਨੇ ਵੀ ਯੂਸੁਫ ਨੂੰ ਛੱਡਿਆ ਨਹੀਂ। ਔਰ ਉਹਦੇ ਭਰਾਵਾਂ ਨੇ ਉਹਨਾਂ ਨੂੰ ਫੜਾ ਉਹਨੂੰ ਫੜਾ ਦਿੱਤਾ, ਮਾਰਿਆ ਨਹੀਂ, ਉਹਨੂੰ ਫੜਾ ਦਿੱਤਾ, ਵੇਚ ਦਿੱਤਾ। ਤਾਂ ਉਹੀ ਯੂਸੁਫ ਜਾ ਕੇ ਅੱਗੇ ਮੰਤਰੀ ਬਣਦਾ ਹੈ, ਪ੍ਰਧਾਨ ਮੰਤਰੀ ਬਣਦਾ ਹੈ। ਤਾਂ ਅਜ਼ੀਜ਼ੋ, ਅਸੀਂ ਵੀ ਅੱਜ ਇਸ ਤੋਂ ਸਿੱਖਣਾ ਕੀ ਹੈ? ਸਿੱਖਣਾ ਇਹ ਹੈ ਕਿ ਕਿਹੋ ਜਿਹੀ ਵੀ ਪਰਿਸਥਿਤੀ ਹੈ, ਚਾਹੇ ਸਾਡੇ ਕੋਲ ਕੁਝ ਹੈ ਚਾਹੇ ਕੁਝ ਨਹੀਂ ਹੈ, ਘਬਰਾਉਣਾ ਨਹੀਂ। ਜੇਕਰ ਪਰਮੇਸ਼ਵਰ ਸਾਡੇ ਨਾਲ ਹੈ, ਪਰਮੇਸ਼ਵਰ ਖੁਦਾਵੰਦ ਸਾਡੇ ਨਾਲ ਹੈ, ਤੇ ਫਿਰ ਹਰ ਇੱਕ ਚੀਜ਼ ਪਰਮੇਸ਼ਵਰ ਸਾਡੇ ਕੋਲ ਲੈ ਕੇ ਆਏਗਾ, ਹਰ ਇੱਕ ਚੀਜ਼ ਪਰਮੇਸ਼ਵਰ ਸਾਨੂੰ ਦੇਗਾ। ਐਸਾ ਕੋਈ ਕੰਮ ਨਹੀਂ ਹੈ ਕਿ ਜਿਹੜਾ ਪਰਮੇਸ਼ਵਰ ਨਹੀਂ ਕਰੇਗਾ। ਤਾਂ ਸਮਝਣਾ ਹੈ ਇਸ ਇਸ ਵਚਨ ਨੂੰ। ਆਈਏ ਅਸੀਂ ਫਿਰ ਤੋਂ ਦੁਬਾਰਾ ਸੁਣਾਂਗੇ ਕੱਲੀ ਕੱਲੀ ਲਾਈਨ ਨੂੰ।
ਤਦ ਉਸ ਨੇ ਉਸ ਤਦ ਉਸ ਦੇ ਸੁਆਮੀ ਨੇ ਵੇਖਿਆ ਕਿ
ਹਾਂ ਤਦ ਹਾਂ ਤਦ ਉਸ ਦੇ ਸੁਆਮੀ ਨੇ ਦੇਖਿਆ
ਕਿ ਯਹੋਵਾ ਉਸ ਦੇ ਅੰਗ ਸੰਗ ਹੈ।
ਹਾਂ, ਕੌਣ ਸੀ ਅੰਗ ਸੰਗ? ਪਰਮੇਸ਼ਵਰ ਅੰਗ ਸੰਗ ਸੀਗਾ। ਕਿਸ ਦੇ ਅੰਗ ਸੰਗ ਸੀਗਾ? ਯੂਸਫ ਦੇ ਅੰਗ ਸੰਗ ਸੀਗਾ। ਯੂਸਫ ਦੇ ਅੰਗ ਸੰਗ ਪਰਮੇਸ਼ਵਰ ਸੀਗਾ। ਯੂਸਫ ਦੇ ਅੰਗ ਸੰਗ ਪਰਮੇਸ਼ਵਰ ਸੀ। ਅਜ਼ੀਜ਼ੋ, ਇਸ ਨੂੰ ਸਮਝਣਾ ਹੈ ਪਰਮੇਸ਼ਵਰ ਦੇ ਵਚਨ ਨੂੰ ਔਰ ਜਾਣਨਾ ਹੈ ਖੁਦਾ ਦਾ ਕਲਾਮ ਕੀ ਕਹਿੰਦਾ ਹੈ, ਕਿਉਂਕਿ ਅੱਜ ਅਸੀਂ ਜੇਕਰ ਕਿਸੇ ਪਰਿਸਥਿਤੀ 'ਚ ਹਾਂ ਜਾਂ ਅਸੀਂ ਦੁੱਖ ਦੀ ਘੜੀ 'ਚ ਹਾਂ ਜਾਂ ਕਿਤੇ ਵੀ ਜਿਸ ਜਗ੍ਹਾ ਤੇ ਕਿ ਜਿਸ ਤੱਕ ਉਹ ਕਿਸੇ ਇਕੱਲੇ ਰਹਿ ਜਾਣੇ ਕਿ ਸਾਡਾ ਕੋਈ ਨਹੀਂ ਹੈ, ਜੇਕਰ ਪਰਮੇਸ਼ਵਰ ਹੈ ਤਾਂ ਤੁਹਾਨੂੰ ਉਸ ਪਰਿਸਥਿਤੀ ਚੋਂ ਕੱਢੇਗਾ, ਤੁਹਾਨੂੰ ਉਸ ਪਰਿਸਥਿਤੀ ਚੋਂ ਬਾਹਰ ਲੈ ਕੇ ਆਏਗਾ ਪਰਮੇਸ਼ਵਰ। ਸਿਰਫ ਉੱਤੇ ਭਰੋਸਾ ਤੇ ਵਿਸ਼ਵਾਸ ਰੱਖਣਾ। ਜਿੱਦਾਂ ਯੂਸਫ ਨੂੰ ਪਰਮੇਸ਼ਵਰ ਨੇ ਬਲੈਸ ਕੀਤਾ, ਉਸੇ ਤਰ੍ਹਾਂ ਤੁਹਾਨੂੰ ਵੀ ਬਲੈਸ ਕਰੇਗਾ, ਤੁਹਾਨੂੰ ਵੀ ਉਹ ਬਲੈਸ ਕਰੇਗਾ, ਤੁਹਾਨੂੰ ਵੀ ਉਹ ਆਸ਼ੀਸ਼ ਦੇਗਾ, ਤੁਹਾਨੂੰ ਵੀ ਬਰਕਤ ਦੇਗਾ, ਤੁਹਾਡੇ ਹੱਥਾਂ ਨੂੰ ਸਫਲਤਾ ਬਣਾਏਗਾ। ਜਿੱਦਾਂ ਉਹ ਇੱਕ ਸਫਲਕਾਰੀ ਮਨੁੱਖ ਸੀਗਾ, ਇੱਕ ਸਫਲਕਾਰੀ ਮਨੁੱਖ ਸੀਗਾ, ਉਹ ਜਿਸ ਕੰਮ ਨੂੰ ਵੀ ਹੱਥ ਲਾਉਂਦਾ ਸੀ ਸਫਲ ਹੋ ਜਾਂਦਾ ਹੈ, ਕਿਉਂਕਿ ਪਰਮੇਸ਼ਵਰ ਦੀ ਬਰਕਤ, ਪਰਮੇਸ਼ਵਰ ਦੀ ਆਸ਼ੀਸ਼, ਪਰਮੇਸ਼ਵਰ ਦਾ ਆਤਮਾ ਉਹਦੇ ਨਾਲ ਰਹਿੰਦਾ ਹੈ। ਤਾਂ ਜਦੋਂ ਅਸੀਂ ਪਰਮੇਸ਼ਵਰ ਦੇ ਹਾਂ ਤੇ ਫਿਰ ਪਰਮੇਸ਼ਵਰ ਦਾ ਆਤਮਾ ਵੀ ਸਾਡੇ ਨਾਲ ਰਹੇਗਾ। ਅਸੀਂ ਤਾਂ ਸਾਨੂੰ ਹਰ ਪਰਿਸਥਿਤੀ ਚੋਂ ਕੱਢੇਗਾ ਉਹ। ਤੇ ਯੂਸਫ ਨੂੰ ਫੜਾਇਆ ਗਿਆ, ਯੂਸਫ ਨੂੰ ਵੇਚਿਆ ਗਿਆ। ਯੂਸਫ ਨੂੰ ਨਹੀਂ ਪਤਾ ਸੀ ਕਿ ਪਰਮੇਸ਼ਵਰ ਮੇਰੇ ਤੋਂ ਕੀ ਕਰਾਏਗਾ, ਪਰ ਪਰਮੇਸ਼ਵਰ ਨੂੰ ਪਤਾ ਹੈ ਕਿ ਯੂਸਫ ਨੂੰ ਮੈਂ ਕੀ ਬਣਾਵਾਂਗਾ, ਪ੍ਰਾਈਮ ਮਿਨਿਸਟਰ ਬਣਾਵਾਂਗਾ, ਮੈਂ ਮੰਤਰੀ ਬਣਾਵਾਂਗਾ, ਅਧਿਕਾਰ ਦੇਵਾਂਗਾ। ਸਭ ਅਧਿਕਾਰ ਤੇ ਯੂਸਫ ਦੇ ਕੋਲ। ਤਾਂ ਕਦੇ ਵੀ ਆਪਣੇ ਆਪ ਨੂੰ ਨਿਰਾਸ਼ ਨਹੀਂ ਸਮਝਣਾ, ਕਦੇ ਵੀ ਇਹ ਨਹੀਂ ਸਮਝਣਾ ਕਿ ਕੋਈ ਨਹੀਂ ਹੈ। ਤੇਰੇ ਲਈ ਪਰਮੇਸ਼ਵਰ ਹੈ, ਤੇਰੇ ਲਈ ਖੁਦਾਵੰਦ ਹੈ। ਉੱਠ ਖੜਾ ਹੋ, ਪਰਮੇਸ਼ਵਰ ਨੂੰ ਪੁਕਾਰ ਤੇ ਪਰਮੇਸ਼ਵਰ ਤੇਰੀ ਸੁਣੇਗਾ। ਅਜ਼ੀਜ਼ੋ, ਪਰਮੇਸ਼ਵਰ ਖੁਦਾਵੰਦ ਤੁਹਾਡੇ ਸਾਥ ਹੈ।
ਔਰ ਆਈਏ ਅਸੀਂ ਔਰ ਵਚਨਾਂ ਨੂੰ ਪੜ੍ਹਾਂਗੇ, ਪਰਮੇਸ਼ਵਰ ਦੇ ਕਲਾਮ ਨੂੰ ਜਾਣਾਂਗੇ ਔਰ ਇਹਦੀ ਅਸੀਂ ਚਾਰ ਆਇਤ ਨੂੰ ਵੀ ਪੜ੍ਹਾਂਗੇ, ਕਿਉਂਕਿ ਖੁਦਾ ਦਾ ਕਲਾਮ ਸਾਨੂੰ ਜੋ ਕਹਿ ਰਿਹਾ ਕਿ ਅਸੀਂ ਕਿਸ ਤੇ ਬਿਲੀਵ ਕਰਨਾ ਹੈ, ਕਿਸ ਤੇ ਵਿਸ਼ਵਾਸ ਕਰਨਾ ਹੈ, ਯਿਸੂ ਮਸੀਹ ਤੇ, ਖੁਦਾਵੰਦ ਖੁਦਾ ਤੇ ਵਿਸ਼ਵਾਸ ਕਰਨਾ ਹੈ। ਯੂਸਫ ਦੇ ਨਾਲ ਪਰਮੇਸ਼ਵਰ ਰਿਹਾ। ਆਈਏ ਅੱਗੇ ਪੜ੍ਹਾਂਗੇ।
ਸੋ ਯੂਸੁਫ ਉੱਤੇ ਉਹਦੀ ਦਇਆ ਦੀ ਨਿਗਾਹ ਹੋਈ।
ਹਾਂ, ਯੂਸਫ ਦੇ ਉੱਤੇ ਪਰਮੇਸ਼ਵਰ ਦੀ ਦਇਆ ਸੀ। ਅੱਗੇ।
ਯੂਸੁਫ ਨੇ ਉਸ ਦੀ ਸੇਵਾ ਕੀਤੀ ਅਤੇ ਉਸ ਨੇ ਉਹਨੂੰ ਆਪਣੇ ਘਰ ਮੁਖੀਆ ਬਣਾ ਦਿੱਤਾ।
ਹਾਂ ਹਾਂ, ਇੱਕ ਕੀ ਬਣਾ ਦਿੱਤਾ? ਸਭ ਕੁਝ ਉਹਦੇ ਹੱਥ ਦੇ ਵਿੱਚ ਕਰ ਦਿੱਤਾ। ਕਿਸ ਨੇ? ਉਹ ਰਾਜੇ ਨੇ ਇੱਕ ਮੰਤਰੀ ਬਣਾ ਦਿੱਤਾ ਯੂਸਫ ਨੂੰ, ਕਿਉਂਕਿ ਪਰਮੇਸ਼ਵਰ ਸੀ ਉਹਦੇ ਨਾਲ, ਸਭ ਕੁਝ ਸੀਗਾ, ਸਭ ਕੁਝ ਉਹਦੇ ਹੱਥ ਦੇ ਵਿੱਚ ਸੀਗਾ। ਔਰ ਦੇਖੋ ਪਰਮੇਸ਼ਵਰ ਇਹ ਕਰ ਰਿਹਾ। ਜੇਕਰ ਦੇਖੋ ਸਾਡੇ ਨਾਲ ਪਰਮੇਸ਼ਵਰ ਹੈ ਤਾਂ ਫਿਰ ਸਾਨੂੰ ਡਰਨ ਦੀ ਜ਼ਰੂਰਤ ਨਹੀਂ ਹੈ, ਫਿਰ ਸਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਫਿਰ ਸਾਨੂੰ ਇਕੱਲਿਆਂ ਰਹਿਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪਰਮੇਸ਼ਵਰ ਸਾਡੇ ਨਾਲ ਹੈ। ਸਿਰਫ ਉਹ 'ਤੇ ਭਰੋਸਾ ਕਰਨ ਦੀ ਜ਼ਰੂਰਤ ਹੈ, ਉਹ 'ਤੇ ਵਿਸ਼ਵਾਸ ਕਰਨ ਦੀ ਜ਼ਰੂਰਤ ਹੈ, ਈਮਾਨ ਲਿਆਉਣ ਦੀ ਜ਼ਰੂਰਤ ਹੈ, ਚੱਲਣ ਦੀ ਜ਼ਰੂਰਤ ਹੈ ਅਜ਼ੀਜ਼ੋ। ਤਾਂ ਪਰਮੇਸ਼ਵਰ ਸਾਡੇ ਸਾਥ ਰਹੇਗਾ, ਪਰਮੇਸ਼ਵਰ ਸਾਡੀ ਸੁਣਦਾ ਹੈ। ਕਿ ਪਰਮੇਸ਼ਵਰ ਕਹਿੰਦਾ ਧਰਮੀ ਦੇ ਉੱਤੇ ਮੇਰੀਆਂ ਅੱਖਾਂ ਹਮੇਸ਼ਾ ਹੀ ਲੱਗੀਆਂ ਰਹਿੰਦੀਆਂ, ਉਹਦੀ ਦੁਹਾਈ ਵੱਲ ਕੰਨ ਲੱਗੇ ਰਹਿੰਦੇ ਨੇ। ਅਜ਼ੀਜ਼ੋ, ਯੂਸਫ ਨੂੰ ਨਹੀਂ ਪਤਾ ਸੀ ਕਿ ਮੈਂ ਜਾ ਕੇ ਮੰਤਰੀ ਬਣਾਂਗਾ, ਪ੍ਰਾਈਮ ਮਿਨਿਸਟਰ ਬਣਾਂਗਾ, ਮੇਰੇ ਕੋਲ ਸਭ ਕੁਛ ਹੋਗਾ। ਪਰਮੇਸ਼ਵਰ ਨੂੰ ਪਤਾ ਸੀ। ਅੱਜ ਤੁਹਾਨੂੰ ਪਤਾ ਨਹੀਂ ਤੁਹਾਡੀ ਜ਼ਿੰਦਗੀ 'ਚ ਪਰਮੇਸ਼ਵਰ ਕੀ ਕਰਨਾ ਚਾਹੁੰਦਾ ਹੈ, ਪਰ ਉੱਠੋ, ਖੜੇ ਹੋਵੋ। ਪਰਮੇਸ਼ਵਰ ਤੁਹਾਨੂੰ ਬਲੈਸ ਕਰਨਾ ਚਾਹੁੰਦਾ ਹੈ, ਪਰਮੇਸ਼ਵਰ ਤੁਹਾਨੂੰ ਚਲਾਉਣਾ ਚਾਹੁੰਦਾ ਹੈ, ਪਰਮੇਸ਼ਵਰ ਤੁਹਾਨੂੰ ਰੂਹਾਂ ਨੂੰ ਬਚਾਉਣ ਵਾਲਾ ਬਣਾਉਂਦਾ ਹੈ। ਤੇ ਇਸ ਲਈ ਉੱਠੋ ਪਰਮੇਸ਼ਵਰ ਦੇ ਵਚਨ ਦੇ ਲਈ। ਆਈਏ ਰਸੂਲਾਂ ਦੇ ਕਰਤੱਵ ਅਧਿਆਇ ਸੱਤ ਉਹਦੀ ਨੌ ਉਹਦੀ ਦਸ ਆਇਤ ਨੂੰ ਪੜ੍ਹਾਂਗੇ। ਪਹਿਲਾਂ ਨੌ ਆਇਤ ਪੜ੍ਹਾਂਗੇ, ਫਿਰ ਦਸ ਆਇਤ ਪੜ੍ਹਾਂਗੇ। ਤਾਂ ਉਸ ਤੋਂ ਜਾਣਾਂਗੇ ਅਸੀਂ ਪਰਮੇਸ਼ਵਰ ਦਾ ਵਚਨ ਸਾਨੂੰ ਅੱਗੇ ਕੀ ਦੱਸਦਾ ਹੈ ਕਿ ਯੂਸਫ ਨੂੰ ਫੜਾ ਦਿੱਤਾ ਗਿਆ, ਯੂਸਫ ਨੂੰ ਵੇਚ ਦਿੱਤਾ ਗਿਆ, ਔਰ ਜਿਹੜਾ ਉਹਦੇ ਕੁੜਤਾ ਵੀ ਸੀ ਉਹ ਵੀ ਉਹਨਾਂ ਤੋਂ ਉਹਦੇ ਤੋਂ ਲੈ ਲਿਆ ਗਿਆ। ਕੁਛ ਵੀ ਨਹੀਂ ਸੀ ਯੂਸਫ ਕੋਲੇ। ਯੂਸਫ ਕੁਛ ਵੀ ਨਹੀਂ ਬੋਲਿਆ। ਯੂਸਫ ਦੇ ਨਾਲ ਪਰਮੇਸ਼ਵਰ ਸੀ ਔਰ ਯੂਸਫ ਜਿਹੜਾ ਸੀ ਉਹਨੂੰ ਪਰਮੇਸ਼ਵਰ ਤੇ ਵਿਸ਼ਵਾਸ ਸੀ। ਤੇ ਇਸੇ ਤਰ੍ਹਾਂ ਤੁਹਾਨੂੰ ਵੀ ਪਰਮੇਸ਼ਵਰ ਤੇ ਵਿਸ਼ਵਾਸ ਹੋਣਾ ਚਾਹੀਦਾ, ਚਾਹੇ ਕਿਸੇ ਵੀ ਘੜੀ ਦੇ ਵਿੱਚ ਹੋ, ਚਾਹੇ ਕਿਸੇ ਵੀ ਹਾਲਾਤ ਦੇ ਵਿੱਚ ਹੋ, ਪਰਮੇਸ਼ਵਰ ਤੁਹਾਨੂੰ ਉਸ ਤੋਂ ਕੱਢੇਗਾ, ਪਰਮੇਸ਼ਵਰ ਉਸ ਤੋਂ ਤੁਹਾਨੂੰ ਬਾਹਰ ਲਿਆਏਗਾ। ਸਿਰਫ ਸਾਡਾ ਵਿਸ਼ਵਾਸ ਪਰਮੇਸ਼ਵਰ ਨੂੰ ਖੁਸ਼ ਕਰੇਗਾ, ਜਿੱਦਾਂ ਇਬਰਾਨੀਆਂ ਅਧਿਆਇ ਗਿਆਰਾਂ ਉਹਦੀ ਛੇ ਆਇਤ ਸਾਨੂੰ ਦੱਸਦੀ ਹੈ। ਤਾਂ ਆਈਏ ਆਪਾਂ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਾਂਗੇ, ਸੁਣਾਂਗੇ।
ਅਤੇ ਉਹਨਾਂ ਨੇ ਸਰਦਾਰਾਂ ਨੇ ਯੂਸੁਫ ਨਾਲ ਵਿਰੋਧ ਕਰਕੇ ਉਹਨੂੰ ਵੇਚ ਦਿੱਤਾ ਕਿ ਉਹ ਮਿਸਰ ਵਿੱਚ ਲੈ ਜਾਣ।
ਹਾਂ, ਬੋਲ ਹਾਲੇਲੂਇਆ।
ਹਾਲੇਲੂਇਆ।
ਤਾਂ ਕੀ ਕਰ ਦਿੱਤਾ? ਉਹਨਾਂ ਭਰਾਵਾਂ ਨੇ ਯੂਸਫ ਨੂੰ ਵੇਚ ਦਿੱਤਾ। ਯੂਸਫ ਦੇ ਭਰਾਵਾਂ ਨੇ ਯੂਸਫ ਨੂੰ ਵੇਚ ਦਿੱਤਾ। ਕਿਹਨੂੰ? ਮਿਸਰ ਦੇ ਲੋਕਾਂ ਨੂੰ, ਉਸ ਰਾਜੇ ਨੂੰ ਵੇਚ ਦਿੱਤਾ ਔਰ ਵੇਚ ਦਿੱਤਾ। ਔਰ ਯੂਸਫ ਦਾ ਯੂਸਫ ਮਿਸਰ ਦੇ ਵਿੱਚ ਰਾਜਾ ਬਣ ਜਾਂਦਾ। ਤੁਹਾਨੂੰ ਪਤਾ ਐਸਾ ਕਾਲ ਪੈ ਜਾਂਦਾ ਹੈ ਜਿਸ ਵਕਤ ਇਹਦੇ ਭਰਾ ਵੀ ਉੱਥੋਂ ਭੋਜਨ ਲੈਣ ਜਾਂਦੇ ਨੇ ਤੇ ਪਛਾਣ ਲੈਂਦਾ ਹੈ, ਫਿਰ ਉਹ ਰੋਂਦਾ ਵੀ ਹੈ, ਪਰ ਅੰਤ ਵੇਲੇ ਇਹਨਾਂ ਨੂੰ ਮਿਲਦਾ ਹੈ। ਤਾਂ ਉਹਨਾਂ ਨੂੰ ਪਤਾ ਨਹੀਂ ਯੂਸਫ ਇਸ ਰਾਜ ਦਾ ਰਾਜਾ ਹੈ, ਯੂਸਫ ਦੇ ਹੱਥ ਦੇ ਵਿੱਚ ਸਭ ਕੁਝ ਹੈ, ਯੂਸਫ ਹੀ ਪ੍ਰਾਈਮ ਮਿਨਿਸਟਰ ਹੈ। ਉਹਨਾਂ ਨੂੰ ਪਤਾ ਨਹੀਂ ਸੀ, ਪਰ ਜਦੋਂ ਪਤਾ ਲੱਗਿਆ ਆਨੰਦ ਹੋਇਆ, ਖੁਸ਼ੀ ਹੋਈ। ਤਾਂ ਅਜ਼ੀਜ਼ੋ, ਪਰਮੇਸ਼ਵਰ ਤੁਹਾਡੇ ਸਾਥ ਹੈ। ਪਰਮੇਸ਼ਵਰ ਤੁਹਾਨੂੰ ਬਲੈਸ ਕਰਨਾ ਚਾਹੁੰਦਾ ਹੈ। ਪਰਮੇਸ਼ਵਰ ਕਹਿੰਦਾ ਹੈ ਕਿ ਤੂੰ ਉੱਠ ਖੜਾ ਹੋ। ਪਰਮੇਸ਼ਵਰ ਤੈਨੂੰ ਤਿਆਰ ਕਰਨਾ ਚਾਹੁੰਦਾ ਹੈ। ਪਰਮੇਸ਼ਵਰ ਦੇ ਰਾਜ ਦੇ ਵਿੱਚ ਕੰਮ ਕਰੋ, ਉਹਦੇ ਰਾਜ ਦੀ ਖੋਜ ਕਰੋ, ਉਹਦੇ ਵਿੱਚ ਲੱਗੇ ਰਹੋ, ਦੁਆ ਪ੍ਰਾਰਥਨਾ ਕਰਦੇ ਰਹੋ, ਵਚਨ ਸੁਸਮਾਚਾਰ ਨੂੰ ਸੁਣਾਉਂਦੇ ਰਹੋ ਜੀ। ਔਰ ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਬਰਕਤ ਦੇ, ਆਸ਼ੀਸ਼ ਦੇ। ਔਰ ਆਈਏ ਸਾਡਾ ਜਿਹੜਾ ਟੌਪਿਕ ਸੀ ਕਿ ਪਰਮੇਸ਼ਵਰ ਹਮੇਸ਼ਾ ਸਾਥ ਰਹਿੰਦਾ ਹੈ, ਔਰ ਪਰਮੇਸ਼ਰ ਜਿੱਦਾਂ ਯੂਸਫ ਦੇ ਸਾਥ ਸੀ ਉੱਦਾਂ ਤੁਹਾਡੇ ਵੀ ਸਾਥ ਹੈ, ਉਸ ਵਿਸ਼ਵਾਸੀ ਦੇ ਸਾਥ ਵੀ ਹੈ ਜਿਸ ਨੇ ਪ੍ਰਭੂ ਨੂੰ ਕਬੂਲ ਕੀਤਾ। ਪਰਮੇਸ਼ਵਰ ਦੇ ਨੇੜੇ ਆਉਣ ਦੀ ਅੱਜ ਜ਼ਰੂਰਤ ਹੈ। ਤਾਂ ਆਈਏ ਆਪਾਂ ਸਾਰੇ ਪਰਮੇਸ਼ਵਰ ਦੇ ਨੇੜੇ ਆਈਏ ਔਰ ਆਪਣੇ ਗੁਨਾਹਾਂ ਨੂੰ ਤਿਆਗੀਏ, ਪਾਪਾਂ ਨੂੰ ਤਿਆਗੀਏ ਔਰ ਪਰਮੇਸ਼ਵਰ ਨੂੰ ਕਬੂਲੀਏ ਔਰ ਉੱਤੇ ਵਿਸ਼ਵਾਸ, ਉੱਤੇ ਭਰੋਸਾ ਰੱਖੀਏ ਤਾਂ ਕਿ ਖੁਦਾ ਸਾਨੂੰ ਬਲੈਸ ਕਰੇ, ਤਾਂ ਕਿ ਖੁਦਾ ਤੁਹਾਨੂੰ ਆਸ਼ੀਸ਼ ਦੇ, ਤਾਂ ਕਿ ਖੁਦਾ ਤੁਹਾਨੂੰ ਬਲੈਸ ਕਰੇ। ਇਸ ਲਈ ਅਜ਼ੀਜ਼ੋ, ਪਰਮੇਸ਼ਵਰ ਦਾ ਵਚਨ ਕਹਿੰਦਾ ਕਿ ਯੂਸਫ ਇੱਕ ਸਫਲਤਾ ਮਨੁੱਖ ਸੀ। ਇਸੇ ਲਈ ਪਰਮੇਸ਼ਵਰ ਵੀ ਤੁਹਾਨੂੰ ਇੱਕ ਸਫਲਤਾ ਮਨੁੱਖ ਬਣਾਏਗਾ। ਪਰਮੇਸ਼ਵਰ ਵੀ ਤੁਹਾਨੂੰ ਇੱਕ ਸਫਲਤਾ ਮਨੁੱਖ ਦੇਖਣਾ ਚਾਹੁੰਦਾ ਹੈ। ਬੈਠੋ ਨਾ, ਪਰਮੇਸ਼ਵਰ ਦੇ ਵਿੱਚ ਖੜੇ ਹੋ ਜਾਓ, ਕਮਜ਼ੋਰ ਤਗੜੇ ਹੋ ਜਾਓ ਅੱਜ ਇਸ ਵਚਨ ਦੇ ਦੁਆਰਾ। ਖੁਦਾ ਤੁਹਾਨੂੰ ਬਹੁਤ ਸਾਰੀ ਬਰਕਤ ਦੇ, ਆਸ਼ੀਸ਼ ਦੇ। ਔਰ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ, ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਔਰ ਤੁਹਾਨੂੰ ਛੋਟੇ ਛੋਟੇ ਟੌਪਿਕ ਜਿਹੜੇ ਹੈ ਉਹ ਮਿਲਦੇ ਰਹਿਣ। ਤਾਂ ਖੁਦਾ ਤੁਹਾਨੂੰ ਬਰਕਤ ਦੇ, ਆਸ਼ੀਸ਼ ਦੇ। ਅਜ਼ੀਜ਼ੋ, ਜੇਕਰ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ, ਚਾਹੇ ਉਹ